ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ। ਤੇ ਅੱਜ ਆਪਾਂ ਬਹੁਤ ਹੀ ਟੇਸਟੀ ਸੈਲਡ ਪਾ ਕੇ, ਸਲਾਦ ਪਾ ਕੇ ਤੇ ਚੀਜ਼ ਪਾ ਕੇ ਤੇ ਪਨੀਰ ਪਾ ਕੇ ਸੈਂਡਵਿਚ ਬਣਾਵਾਂਗੇ ਆਪਾਂ। ਤੇ ਤੁਸੀਂ ਵੀ ਦੇਖਿਓ, ਪੂਰੀ ਵੀਡੀਓ ਨੂੰ ਦੇਖਿਓ। ਬਹੁਤ ਹੀ ਟੇਸਟੀ ਸੈਂਡਵਿਚ ਬਣਦਾ ਹੈ ਸਲਾਦ ਤੇ ਪਨੀਰ ਪਨੂਰ ਪਾ ਕੇ। ਤੇ ਇਹਦੇ ਲਈ ਆਪਾਂ ਚੀਜ਼ਾਂ ਵੇਖ ਲੈਂਦੇ ਹਾਂ ਜਿਹੜੀਆਂ ਜਿਹੜੀਆਂ ਆਪਾਂ ਪਾਈਆਂ ਇਹ ਵਿੱਚ। ਹਰੀਆਂ ਮਿਰਚਾਂ, ਟਮਾਟਰ ਹੈ ਤੇ ਗੰਢੇ ਆ ਜੀ, ਪਨੀਰ ਹੈ ਤੇ ਇਹ ਚੀਜ਼ ਹੈ ਤੇ ਇਹ ਹੈਗੇ ਖੀਰੇ ਜੀ। ਇਹਨਾਂ ਨੂੰ ਸਾਰਿਆਂ ਨੂੰ ਆਪਾਂ ਕੱਟ ਲਿਆ ਏ। ਤੇ ਇਹਦੇ ਲਈ ਆਪਾਂ ਬ੍ਰੈਡ ਲਏ ਆ, ਬਰਾਊਨ ਬ੍ਰੈਡ ਆ ਜਿਹੜੇ ਕਣਕ ਵਾਲੇ ਹੁੰਦੇ ਆ। ਤੇ ਇਹਦੇ ਲਈ ਆਪਾਂ ਲਈ ਆ pizza ਸੌਸ ਤੇ ਆਪਾਂ ਜਿਹੜੀ ਘਰ ਵਿੱਚ ਮਲਾਈ ਪਈ ਹੁੰਦੀ ਆਪਣੀ ਫਰੈਸ਼ ਮਲਾਈ ਆ ਇਹ। ਤੇ ਪਹਿਲਾਂ ਆਪਾਂ ਬ੍ਰੈਡ ਦੇ ਉੱਤੇ ਮਲਾਈ ਲਾ ਲਾਂਗੇ ਜੀ। ਤੇ ਇਹ ਤੋਂ ਬਾਅਦ ਫਿਰ ਆਪਾਂ ਲਾਵਾਂਗੇ ਜੀ ਆਪਣੀ ਜਿਹੜੀ ਟਮਾਟਰਾਂ ਦੀ ਚਟਨੀ ਆਪਾਂ ਬਣਾ ਕੇ ਪਹਿਲਾਂ ਵੀ ਰੱਖੀ ਸੀਗੀ, ਉਹ ਲਾਵਾਂਗੇ ਜੀ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਵੀਡੀਓ ਨੂੰ ਪੂਰਾ ਦੇਖਿਆ ਕਰੋ ਜੀ। ਆਪਾਂ ਨੂੰ ਸਪੋਰਟ ਵੀ ਕਰੋ, ਜਿਹੜੇ ਆਪਾਂ ਨੂੰ ਸਪੋਰਟ ਕਰਦੇ ਆ ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ। ਤੇ ਹੁਣ ਆਪਾਂ ਜਿਹੜੀ ਚੀਜ਼ ਹੈ ਇਹ ਲਾ ਦਿਆਂਗੇ ਵਿੱਚ। ਇਹ ਤੋਂ ਬਾਅਦ ਆਪਾਂ ਸੈਲਡ ਆ ਜਿਹੜੇ ਸਲਾਦ ਆ ਉਹਨੂੰ ਕੱਟੇ ਵੀ ਤੇ ਪਨੀਰ ਕੱਟਿਆ ਵਾ ਜਿਹੜੇ, ਸਾਰੀਆਂ ਚੀਜ਼ਾਂ ਆਪਾਂ ਛੋਟੀਆਂ ਛੋਟੀਆਂ ਕਰਕੇ ਲਾ ਦਿਆਂਗੇ। ਬਾਹਰ ਨਾਲੋਂ ਚੰਗਾ ਜੀ ਆਪਾਂ ਆਪਣੇ ਘਰ ਵਿੱਚ ਹੀ ਬਣਾ ਕੇ ਖਾਈਏ, ਨਾਲੇ ਆਪਣੇ ਬੱਚਿਆਂ ਨੂੰ ਦੇਈਏ। ਬਹੁਤ ਈਜ਼ੀਲੀ ਬਣ ਜਾਂਦਾ ਸਾਰਾ ਕੁਛ, ਕੁਛ ਵੀ ਔਖਾ ਨਹੀਂ ਲੱਗਿਆ। ਤੁਸੀਂ ਵੀ ਜ਼ਰੂਰ ਬਣਾਇਓ ਘਰੇ। ਤੇ ਹੁਣ ਆਪਾਂ ਜਿਹੜਾ ਦੂਜਾ ਬ੍ਰੈਡ ਹੈ ਉਹ ਇਹਦੇ ਉੱਪਰ ਰੱਖ ਦਿਆਂਗੇ। ਚੀਜ਼ ਫੇਰ ਪਾ ਲਈ ਆਪਾਂ ਉੱਤੇ ਥੋੜ੍ਹੀ ਥੋੜ੍ਹੀ। ਹੁਣ ਇਹਦੇ 'ਤੇ ਵੀ ਆਪਾਂ ਚਟਣੀ ਲਾ ਕੇ ਤੇ ਉਹਨੂੰ ਪ੍ਰੈਸ ਕਰ ਦਿਆਂਗੇ ਉੱਪਰ। ਹਾਂਜੀ, ਕੁਛ ਆਪਾਂ ਮਲਾਈ ਲਾਈਏ, ਕੁਛ ਆਪਾਂ ਲਾਈਏ ਚਟਣੀ। ਤੇ ਹੁਣ ਆਪਾਂ ਇਹਨਾਂ ਨੂੰ ਪਕਾਵਾਂਗੇ ਢੱਕ ਕੇ ਤਾਂ ਕਿ ਚੀਜ਼ ਹੈ ਜਿਹੜੀ ਉਹ ਮੈਲਟ ਹੋ ਜੇ। ਆਪਾਂ ਦੇਸੀ ਘਿਓ 'ਚ ਬਣਾਇਆ, ਦੇਸੀ ਘਿਓ ਨਾਲ ਆਪਣਾ ਕੜਾਹੀ ਹੈ ਜਿਹੜੀ ਥੋੜ੍ਹੀ ਜਿਹੀ ਚੋਪੜ ਲਈ ਹੈ ਵਿਚਾਲਿਓਂ। ਤੇ ਹੁਣ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ।
ਤੇ ਦੂਜੇ ਬ੍ਰੈਡ ਸੀਗੇ ਆਪਾਂ ਦੋ ਹੋਰ, ਆਪਾਂ ਐਵੇਂ ਹੀ ਸਾਰੀਆਂ ਚੀਜ਼ਾਂ ਲਾ ਕੇ ਤਿਆਰ ਕਰਕੇ ਰੱਖ ਲਏ ਆ। ਤੇ ਆਪਣਾ ਜਿਹੜਾ ਸੈਂਡਵਿਚ ਪੀਜ਼ਾ ਸੀ ਉਹ ਆਪਣਾ ਬਣ ਕੇ ਤਿਆਰ ਹੋ ਗਿਆ ਹੈ। ਆਪਾਂ ਇਹਨੂੰ ਪਲਟਤਾ ਹੈ ਹੁਣ ਤੇ ਬਣ ਕੇ ਹੋ ਗਿਆ ਹੈ ਜੀ ਤਿਆਰ। ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ ਪਲੇਟ ਦੇ ਵਿੱਚ। ਇਸੇ ਤਰ੍ਹਾਂ ਹੀ ਆਪਾਂ ਜਿਹੜਾ ਦੂਜਾ ਬ੍ਰੈਡ ਪੀਜ਼ਾ ਬਣਾ ਕੇ ਰੱਖਿਆ ਹੈ ਉਹਨੂੰ ਆਪਾਂ ਸੇਕ ਲਾਂਗੇ। ਜਿਹੜਾ ਆਪਾਂ ਬਣਾਇਆ ਪਹਿਲਾਂ ਆਪਾਂ ਉਹਨੂੰ ਕੱਟ ਕਰਕੇ ਦਿਖਾਉਣੇ ਆ ਤੁਹਾਨੂੰ। ਬੜਾ ਹੀ ਈਜ਼ੀਲੀ ਬਣ ਜਾਂਦਾ, ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਦੇਖੋ ਜੀ ਕਿੰਨਾ ਟੇਸਟੀ ਬਣਿਆ ਇਹ। ਵਿੱਚੋਂ ਨਰਮ ਹੈ, ਉੱਪਰੋਂ ਇਹ ਪੂਰਾ ਕੁਰਕਰਾ ਬਣਿਆ ਏ। ਤੁਸੀਂ ਕਿਵੇਂ ਵੀ ਇਹਨੂੰ ਖਾ ਸਕਦੇ ਆ, ਭਲਾਂ ਦੀ ਚਟਨੀ ਨਾਲ ਜਿਹੜੀ ਆਪਾਂ ਬਣਾਈ ਸੀ ਟਮਾਟਰਾਂ ਦੀ, ਜਾਂ ਹਰੀ ਚਟਨੀ ਨਾਲ ਵੀ ਤੁਸੀਂ ਖਾ ਸਕਦੇ ਆ। ਵੈਸੇ ਅਸੀਂ ਤਾਂ ਐਵੇਂ ਹੀ ਖਾ ਲਿਆ ਸੀ ਚਾਹ ਨਾਲ, ਹੀ ਬਹੁਤ ਹੀ ਟੇਸਟੀ ਲੱਗਿਆ ਸੀ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ ਸਾਰਿਆਂ ਦਾ।